ਬਹੁਤ ਸੋਹਣੀ ਹੈ ਜੀ ਮੂਵੀ ਤਾਂ, ਫੈਮਿਲੀ ਮੂਵੀ ਆ, ਤੁਸੀਂ ਸਾਰੇ ਜਾਣੇ ਦੇਖਿਓ ਤੇ ਜ਼ਰੂਰ ਸਾਨੂੰ ਦੱਸੋ ਕਿ ਕਿੱਦਾਂ ਲੱਗੀ।
ਇੱਕ ਸੀਨੀਅਰ ਬੰਦਾ, ਇੱਕ ਐਮਐਲਏ ਟਾਈਪ ਬੰਦਾ, ਉਹ ਐਂਡ ਦੇ ਵਿੱਚ ਉਹਦੇ ਆਲੇ ਦੁਆਲੇ ਫਿਲਮ ਘੁਮਾਈ ਜਾਊਗੀ। ਇਹਨਾਂ ਨੇ ਇੰਟਰਮਿਸ਼ਨ ਦੇ ਨੇੜੇ ਤੇੜੇ ਚੱਕਤਾ। ਸਭ ਤੋਂ ਵੱਡੀ ਗੱਲ ਆ ਫਿਲਮ ਦਾ ਕਲਾਈਮੈਕਸ, ਫਿਲਮ ਦੀ ਡਾਇਰੈਕਸ਼ਨ, ਸਕਰੀਨ ਪਲੇ, ਗਾਣੇ ਦਾ ਮਿਊਜ਼ਿਕ, ਜੋ ਵੀ ਇਹਨਾਂ ਨੇ ਇਸ ਫਿਲਮ 'ਚ ਦਿਖਾਇਆ, ਪੰਜਾਬ ਦੇ ਵਿੱਚ ਐਦਾਂ ਦੇ ਡਾਇਰੈਕਟਰਸ ਦੀ ਬਹੁਤ ਲੋੜ ਹੈ।
ਬਹੁਤ ਵਧੀਆ ਮੂਵੀ ਸੀ ਸਰ, ਐਕਸ਼ਨ ਮੂਵੀ ਫੁੱਲ। ਕਾਫੀ ਵਧੀਆ ਰੋਲ ਸੀਗੇ ਸਾਰਿਆਂ ਦੇ, ਗੈਂਗਸਟਰ ਟਾਈਪ ਸੀਗੀ, ਪਰ ਬਦਲਾ ਜਿਹੜਾ ਦਿੱਤਾ ਸੀ ਬਹੁਤ ਵਧੀਆ ਤਰੀਕੇ ਨਾਲ ਲਿੱਤਾ ਉਹਨਾਂ ਨੇ।
ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚੋਂ ਨਿਵੇਕਲੀ ਫਿਲਮ ਹੈ ਤੇ ਡਾਇਰੈਕਟਰ ਸਾਹਿਬ ਦੀ ਦਲੇਰੀ ਭਰਿਆ ਕਦਮ ਹੈ। ਉਹਦੀ ਟੀਮ ਨੇ ਤਨ ਮਨ ਦੇ ਨਾਲ ਕੰਮ ਕੀਤਾ ਤੇ ਸਾਰੇ ਪੰਜਾਬੀ ਵੀਰਾਂ ਨੂੰ, ਹਿੰਦੁਸਤਾਨੀ ਵੀਰਾਂ ਨੂੰ ਅਪੀਲ ਹੈ ਕਿ ਇਹ ਨਿਵੇਕਲੀ ਫਿਲਮ ਸਾਰੀਆਂ ਪੰਜਾਬੀ ਫਿਲਮਾਂ ਨਾਲੋਂ ਅਲੱਗ।
ਬਹੁਤ ਸੋਹਣੀ ਹੈ ਜੀ ਮੂਵੀ ਤਾਂ, ਫੈਮਿਲੀ ਮੂਵੀ ਆ, ਤੁਸੀਂ ਸਾਰੇ ਜਾਣੇ ਦੇਖਿਓ ਤੇ ਜ਼ਰੂਰ ਸਾਨੂੰ ਦੱਸੋ ਕਿ ਕਿੱਦਾਂ ਲੱਗੀ। ਮੇਨ ਤਾਂ ਭਾਈ ਭੈਣ ਦਾ ਪਿਆਰ ਹੈ, ਜੋ ਵੀਰੇ ਨੇ ਕੀਤਾ ਪ੍ਰੀਤੀ ਲਈ, ਜੋ ਕੀਤਾ ਬਾ ਕਮਾਲ ਸੀ ਜੀ।
ਜਿਹੜਾ ਆਮ ਫਿਲਮਾਂ ਦੇ ਵਿੱਚ ਕਲਾਈਮੈਕਸ ਅਸੀਂ ਦੇਖਣ ਦੀ ਵੇਟ ਕਰਦੇ ਹੁੰਦੇ ਆ, ਜਿੱਦਾਂ ਵੀ ਇੱਕ ਸੀਨੀਅਰ ਬੰਦਾ, ਇੱਕ ਐਮਐਲਏ ਟਾਈਪ ਬੰਦਾ, ਉਹ ਐਂਡ ਦੇ ਵਿੱਚ ਉਹਦੇ ਆਲੇ ਦੁਆਲੇ ਫਿਲਮ ਘੁਮਾਈ ਜਾਊਗੀ। ਇਹਨਾਂ ਨੇ ਇੰਟਰਮਿਸ਼ਨ ਦੇ ਨੇੜੇ ਤੇੜੇ ਚੱਕਤਾ। ਸਭ ਤੋਂ ਵੱਡੀ ਗੱਲ ਆ ਫਿਲਮ ਦਾ ਕਲਾਈਮੈਕਸ, ਫਿਲਮ ਦੀ ਡਾਇਰੈਕਸ਼ਨ, ਸਕਰੀਨ ਪਲੇ, ਗਾਣੇ ਦਾ ਮਿਊਜ਼ਿਕ, ਜੋ ਵੀ ਇਹਨਾਂ ਨੇ ਇਸ ਫਿਲਮ 'ਚ ਦਿਖਾਇਆ, ਪੰਜਾਬ ਦੇ ਵਿੱਚ ਐਦਾਂ ਦੇ ਡਾਇਰੈਕਟਰਸ ਦੀ ਬਹੁਤ ਲੋੜ ਹੈ, ਐਦਾਂ ਦੇ ਆਰਟਿਸਟ ਦੀ ਬਹੁਤ ਲੋੜ ਹੈ। ਸਾਡੀ ਪੰਜਾਬ ਦੀ ਆਡੀਅੰਸ ਨੂੰ ਇਹੀ ਬੇਨਤੀ ਹੈ, ਚਾਰ ਪੰਜ ਚਿਹਰੇ ਠੀਕ ਹੈ, ਉਹਨਾਂ ਨੇ ਵੀ ਮਿਹਨਤ ਕਰਕੇ ਪੰਜਾਬ ਦੇ ਵਿੱਚ ਆਪਣਾ ਨਾਮ ਬਣਾਇਆ, ਬਟ ਉਹਨਾਂ ਦੇ ਦੁਆਲੇ ਦਿਮਾਗ ਨਹੀਂ ਰੱਖੀਦਾ, ਐਦਾਂ ਦੇ ਆਰਟਿਸਟ ਨੂੰ ਮੌਕਾ ਦੇਈਦਾ ਹੁੰਦਾ। ਬਹੁਤ ਸੋਹਣਾ ਸਾਰਾ ਕੁਝ, ਇੱਕ ਪੂਰਾ ਪੈਕੇਜ ਬਹੁਤ ਸੋਹਣਾ ਬਣਾਇਆ ਫਿਲਮ ਦਾ। ਮੇਰੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ। Thank you.
ਜੀ ਗੁਰੀਤਿੰਦਰ ਜੀ। ਭਾਜੀ, ਕਿਹੜੀ ਜਗ੍ਹਾ ਤੇ ਆਏ ਹੋ? ਆ ਪਟਿਆਲੇ ਤੋਂ ਜੀ। ਮੂਵੀ ਕਿੱਦਾਂ ਲੱਗੀ? ਬਹੁਤ ਵਧੀਆ ਮੂਵੀ ਸੀ ਸਰ, ਐਕਸ਼ਨ ਮੂਵੀ ਫੁੱਲ। ਕਾਫੀ ਵਧੀਆ ਰੋਲ ਸੀਗੇ ਸਾਰਿਆਂ ਦੇ, ਗੈਂਗਸਟਰ ਟਾਈਪ ਸੀਗੀ, ਪਰ ਬਦਲਾ ਜਿਹੜਾ ਦਿੱਤਾ ਸੀ ਬਹੁਤ ਵਧੀਆ ਤਰੀਕੇ ਨਾਲ ਲਿੱਤਾ ਉਹਨਾਂ ਨੇ।
ਮੂਵੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਬਸ ਬਸ
ਕਿਵੇਂ ਦਾ ਰੋਲ ਰਿਹਾ ਜੀ ਅੰਦਰ? ਇੱਕ ਦੇਖਿਆ ਸੀ ਵੀਡੀਓ ਦੇ ਵਿੱਚ ਦੇਖਿਆ ਜੀ।
ਬਹੁਤ ਵਧੀਆ ਲੱਗਿਆ ਜੀ, ਬਟ ਇਹ ਸਾਰੀ ਟੀਮ ਦੀ ਮਿਹਨਤ ਹੈ ਜੀ ਔਰ ਮਤਲਬ ਸਾਨੂੰ ਇਸ ਤਿੰਨ ਸਾਢੇ ਤਿੰਨ ਸਾਲ ਲੱਗ ਗਏ ਉਸ ਤੱਕ ਪਹੁੰਚਦੇ ਹੋਏ ਔਰ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਜੀ ਔਰ ਬਸ ਇਹੀ ਜੀ।
ਭਾਜੀ, ਇਹ ਗੱਲ ਸੱਚੀ ਹੈ, ਇੱਕ ਮਿੰਟ ਦਾ ਗੁੱਸਾ ਬੜਾ ਕੁਝ ਕਰਾ ਦਿੰਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਮਤਲਬ ਜੋ ਇੱਕ ਅੱਜ ਤੱਕ ਜੋ ਅਸਲ ਦੇ ਵਿੱਚ ਮੈਂ ਤੁਹਾਨੂੰ ਸੌਰੀ, ਮੈਂ ਮਾਫੀ ਮੰਗਦਾ ਕਿ ਮੈਂ ਉਸ ਚੀਜ਼ ਤੋਂ ਅਜੇ ਬਾਹਰ ਨਹੀਂ ਆ ਪਾ ਰਿਹਾ। ਸੋ ਹਾਂਜੀ, ਉਹ ਕੋਈ ਹੋਰ ਸਵਾਲ ਹੈ ਤਾਂ ਪੁੱਛੋ ਜੀ। ਹਾਂਜੀ।
ਦੇ ਵਿੱਚ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚੋਂ ਨਿਵੇਕਲੀ ਫਿਲਮ ਹੈ ਤੇ ਡਾਇਰੈਕਟਰ ਸਾਹਿਬ ਦੀ ਦਲੇਰੀ ਭਰਿਆ ਕਦਮ ਹੈ। ਉਹਦੀ ਟੀਮ ਨੇ ਤਨ ਮਨ ਦੇ ਨਾਲ ਕੰਮ ਕੀਤਾ ਤੇ ਸਾਰੇ ਪੰਜਾਬੀ ਵੀਰਾਂ ਨੂੰ, ਹਿੰਦੁਸਤਾਨੀ ਵੀਰਾਂ ਨੂੰ ਅਪੀਲ ਹੈ ਕਿ ਇਹ ਨਿਵੇਕਲੀ ਫਿਲਮ ਸਾਰੀਆਂ ਪੰਜਾਬੀ ਫਿਲਮਾਂ ਨਾਲੋਂ ਅਲੱਗ, ਨਵੇਂ ਐਕਟਰ ਤੇ ਨਵੇਂ ਡਾਇਰੈਕਟਰ, ਇਹਨਾਂ ਨੂੰ ਆਉਣ ਵਾਲੇ ਜ਼ਮਾਨੇ 'ਚ ਮੌਕਾ ਦਿਓ ਤੇ ਫਿ- ਫਿਲਮ ਨੂੰ ਹਰ ਪਰਿਵਾਰ, ਹਰ ਘਰ ਦੇ ਵਿੱਚ ਜ਼ਰੂਰ ਵੇਖੇ। ਤਾਂ ਮੇਰੀ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਹੈ, ਅਪੀਲ ਹੈ ਕਿ ਇਸ ਨਵੀਂ ਫਿਲਮ ਨੂੰ ਸਾਰੇ ਭਰਵਾਂ ਹੁੰਗਾਰਾ ਦਿਓ। ਤੇ ਸਾਡੇ ਜਿਹੜੇ ਇਹ ਸਾਰੇ ਕਲਾਕਾਰ ਨੇ, ਤੁਹਾਡੀ ਇੱਕ ਇੱਕ ਦੀ ਫਿਲਮ ਵੇਖਣ ਦੇ ਨਾਲ ਪੂਰੀ ਟੀਮ ਨੂੰ ਰੁਜ਼ਗਾਰ ਮਿਲੇਗਾ। ਆਉਣ ਵਾਲੇ ਜ਼ਮਾਨੇ ਦੇ ਵਿੱਚ ਇਹ ਐਕਟਰ ਵੱਡੇ ਐਕਟਰ ਬਣਨਗੇ, ਡਾਇਰੈਕਟਰ ਜਿਹੜਾ ਵੱਡਾ ਡਾਇਰੈਕਟਰ ਬਣੇਗਾ। ਇਹਨਾਂ ਦੀ ਚੰਗੀ ਸੋਚ ਆਪਾਂ ਨੂੰ ਵੇਖਣ ਨੂੰ ਮਿਲੇਗੀ।